ਸਮਾਣਾ ਸਦਰ ਪੁਲਿਸ ਵੱਲੋਂ ਇੱਕ ਕਥਿਤ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੋਂ ਕਿ 10 ਕਿਲੋ ਭੁੱਕੀ ਬਰਾਮਦ ਹੋਈ ਹੈ। ਇਹ ਜਿਹੜੇ ਕਥਿਤ ਔਰਤ ਹੈ ਕਿ ਇਹ ਕਹਿੰਦੀ ਮੈਨੂੰ ਕੋਈ ਦੇ ਗਿਆ, ਇਸਕਾ ਕਹਿਣਾ ਹੈ, ਲੇਕਿਨ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ। ਕਥਿਤ ਔਰਤ ਨੂੰ ਸਮਾਣਾ ਮੈਡੀਕਲ ਦੇ ਬਾਅਦ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ। ਸਰਬਜੀਤ ਸਿੰਘ ਹੈ ਪੁਲਿਸ ਅਧਿਕਾਰੀ। ਕਿਸ ਤਰ੍ਹਾਂ ਇਨਫੋਰਮੇਸ਼ਨ ਮਿਲੀ, ਤੁਸੀਂ ਕਿੱਥੇ ਸੀ ਤੇ ਕਿਸ ਤਰ੍ਹਾਂ ਕਾਬੂ ਆਈ?
ਇਹ ਜੀ ਬੀਤੀ ਕੱਲ ਅਸੀਂ ਬੱਸ ਅੱਡਾ ਟੈਂਟਲ ਸਮੇਤ ਪੁਲਿਸ ਪਾਰਟੀ ਤੇ ਮੌਜੂਦ ਸੀਗੇ ਗਸ਼ਤ ਦੇ ਸੰਬੰਧ 'ਚ। ਉੱਥੇ ਸਾਨੂੰ ਸੀਕਰੇਟ ਇਨਫੋਰਮੇਸ਼ਨ ਹੋਈ ਸੀ ਵੀ ਲੱਛੋ ਕੌਰ ਪਤਨੀ ਨਿਰਮਲ ਸਿੰਘ ਵੀ ਭੁੱਕੀ ਯੂਰੋ ਪੋਸਟ ਵੇਚਣ ਦੀ ਆਦੀ ਹੈ, ਜੋ ਅੱਜ ਆਪਣੇ ਪਿੰਡ ਬਿਲਪੁਰ ਦੀ ਸ਼ਮਸ਼ਾਨ ਘਾਟ ਦੇ ਨੇੜੇ ਰਸਤੇ ਤੇ ਬੈਠੇ ਵੇਚਣ ਗਾਹਕਾਂ ਦੀ ਇੰਤਜ਼ਾਰ ਕਰ ਰਹੀ ਆ। ਹਾਂਜੀ, ਇਸ ਤੇ ਅਸੀਂ ਪਰਚਾ ਦਰਜ ਕਰਕੇ ਉੱਥੇ ਰੇਡ ਕੀਤੀ, 10 ਕਿਲੋ ਭੁੱਕੀ ਯੂਰੋ ਪੋਸਟ ਬਰਾਮਦ ਕਰਾਈ ਆ।
ਕਿੰਨੀ ਮਿਲੀ?
ਬੈਕਗ੍ਰਾਉਂਡ ਇਹ ਪੜਤਾਲ ਦਾ ਵਿਸ਼ਾ ਜੀ, ਪੜਤਾਲ ਕਰਾਂਗੇ। ਹਾਂ, ਵੇਖਾਂਗੇ ਰਿਕਾਰਡ ਪ੍ਰੋਪਰ।
ਪਹਿਲੇ ਵੀ ਕੋਈ ਪਰਚੇ ਹੈਂ?
ਲੱਛਾ ਕੌਰ ਦੇ ਕੋਈ ਟਰੈਵਲ ਜੀ। ਨਾ ਜੀ, ਬਸ ਜੀ, ਹੋ ਗਈ ਗਲਤੀ ਹੋ ਗਈ।
ਹੈਂ? ਕੈਮਰਾਮੈਨ ਬੀਕੇ ਗਰਗ ਦੇ ਨਾਲ ਪਰਸੋਤਮ ਕੌਸ਼ਿਕ, Samana News.